ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਸਵੀਰ ਕੌਰ ਪੋਪਲੀ ਕੀਰਤਨੀ ਜਥੇ ਦੇ ਵੱਲੋਂ ਰਾਜੌਰੀ ਗਾਰਡਨ ਬੀਕਾਨੇਰ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਨੇ ਸੰਗਤ ਨੂੰ ਹਰ ਜਸ ਨਾਲ ਨਿਹਾਲ ਕੀਤਾ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਇੰਦਰਪ੍ਰੀਤ ਸਿੰਘ ਮੌਂਟੀ ਕੋਛੜ, Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ ਮੌਜੂਦ ਰਹੇ। ਇਸ ਮੌਕੇ ਉਹਨਾਂ ਸੰਬੋਧਨ ਕੀਤਾ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕੀਤਾ। ਉਹਨਾਂ ਆਈਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੁੜਨ ਦੀ ਪ੍ਰੇਰਣਾ ਕੀਤੀ। ਇਸ ਮੌਕੇ ਪ੍ਰਬੰਧਕਾਂ ਨੇ Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ ਨੂੰ ਸਨਮਾਨਿਤ ਵੀ ਕੀਤਾ।
ਮਾਤਾ ਗੁਜਰੀ, ਜਿਨ੍ਹਾਂ ਦਾ ਸਹੁਰਾ ਵੀ ਗੁਰੂ, ਪਿਤਾ ਵੀ ਗੁਰੂ, ਬੱਚਾ ਵੀ ਗੁਰੂ, ਤੇ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਨੇ ਮਾਤਾ ਨਾਨਕੀ ਜੀ ਦੇ ਨਾਲ ਉਹਨਾਂ ਦੀ ਦਿਨ ਰਾਤ ਸੇਵਾ ਕੀਤੀ ਅੰਤਲੇ ਸਮੇਂ ਤੱਕ, ਕਿਤਨੀ ਵੱਡੀ ਉਹ ਸਾਡੇ ਲਈ ਮਿਸਾਲ ਕਾਇਮ ਕਰ ਗਏ। ਸੇਵਾ ਵੀ, ਸਿਮਰਨ ਵੀ, ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਾਤਾ ਜੀ ਨੇ ਪੰਥ ਦੀ ਨੁਮਾਇੰਦਗੀ ਕੀਤੀ, ਜਿੱਥੇ ਗੋਬਿੰਦ ਰਾਏ ਜੀ ਨੂੰ ਮਾਤਾ ਦਾ ਪਿਆਰ ਤੇ ਗੁਰਿਆਈ ਲਈ ਤਿਆਰ ਕੀਤਾ ਹਰ ਪੱਖੋਂ, ਉਥੇ ਪੰਥ ਦੀ ਅਗਵਾਈ ਕਰਨਾ, ਪੰਥ ਨੂੰ ਸੰਭਾਲਣਾ, ਗੁਰਮਤਿ ਦਾ, ਗੁਰਬਾਣੀ ਦਾ ਪ੍ਰਚਾਰ ਕਰਨਾ, ਕਿੰਨੀਆਂ ਹੀ ਉਹਨਾਂ ਦੇ ਵਿੱਚ ਕੁਆਲਿਟੀਆਂ ਸਨ। ਤੇ ਉਹ ਜੋ ਪਰਪੱਕਤਾ ਹੈ, ਜੋ ਦ੍ਰਿੜਤਾ ਹੈ, ਉਹ ਮਾਤਾ ਜੀ ਦੇ ਜੀਵਨ ਚੋਂ ਜੋ ਸਾਨੂੰ ਮਿਲਿਆ, ਉਹ ਅੱਜ ਆਪ ਸਭ ਬੀਬੀਆਂ ਦੇ ਵਿੱਚ, ਜਿਵੇਂ ਭੈਣ ਜੀ ਸਵੇਰੇ ਅੰਮ੍ਰਿਤ ਵੇਲੇ ਤੋਂ ਇਹ ਸੇਵਾਵਾਂ ਕਰ ਰਹੇ ਹਨ, ਜਿੱਥੇ ਜਿੱਥੇ ਵੀ ਦੁਨੀਆ 'ਚ ਗੁਰੂਆਂ ਕੀ ਬਖਸ਼ਿਸ਼ ਪ੍ਰਾਪਤ ਸਾਡੀਆਂ ਬੀਬੀਆਂ ਬੈਠੀਆਂ ਨੇ, ਮਾਈਆਂ ਰੱਬ ਰਜਾਈਆਂ, ਅੱਜ ਜੋ ਗੁੜਤੀ ਮਾਤਾ ਗੁਜਰ ਕੌਰ ਜੀ ਵਾਲੀ ਆਪ ਜੀ ਅੱਗੇ ਲੈ ਕੇ ਚੱਲ ਰਹੇ ਹੋ, ਆਪ ਸਭ ਧੰਨ ਹੋ। ਆਪ ਸਭ ਤੇ ਸਤਿਗੁਰ ਦੀ ਬਖਸ਼ਿਸ਼ ਹੈ, ਖੁਸ਼ੀ ਹੈ, ਮਿਹਰ ਹੈ। ਤੇ ਐਸੇ ਪ੍ਰਕਾਰ ਨਾਲ ਅੱਜ ਜੇ ਸਿੱਖੀ ਵੱਧ ਫੁੱਲ ਰਹੀ ਹੈ, ਇਹ ਮਾਵਾਂ ਕਰਕੇ ਹੀ ਵੱਧ ਫੁੱਲ ਰਹੀ ਹੈ। ਇਹ ਬੱਚੀਆਂ ਜਿਨ੍ਹਾਂ ਨੇ ਅਰਦਾਸ ਕੀਤੀ ਹੈ, ਕੱਲ੍ਹ ਨੂੰ ਮੇਰੀਆਂ ਵੀਰਾਂ ਭੈਣਾਂ ਨੇ, ਛੋਟੀਆਂ ਨੇ, ਬੱਚੀਆਂ ਨੇ, ਇਹਨਾਂ ਨੇ ਵੀ ਮਾਂ ਬਣਨੀ ਹੈ। ਇਹ ਵੀ ਜੇ ਆਪਣੇ ਇਸੇ ਗੁੜਤੀ ਨੂੰ, ਇਸੇ ਪਰੰਪਰਾ ਨੂੰ ਅੱਗੇ ਨਾਲ ਲੈ ਕੇ ਚੱਲਣਗੀਆਂ, ਗੁਰਬਾਣੀ ਨਾਲ ਆਪਣੇ ਬੱਚਿਆਂ ਨੂੰ ਜੋੜਨਗੀਆਂ। ਇਹ ਵੱਡੇ ਭਾਗਾਂ ਦੀ ਮਿਸਾਲ ਹੈ। ਸਤਿਗੁਰੂ ਇਹਨਾਂ ਤੇ ਮਿਹਰ ਭਰਿਆ ਹੱਥ, ਆਪ ਜੀ ਉੱਤੇ ਸਭ ਤੇ ਮਿਹਰ ਭਰਿਆ ਹੱਥ ਹੋਰ ਰੱਖਣ। ਇਸੇ ਪ੍ਰਕਾਰ ਨਾਲ ਆਪ ਸਭ ਸੰਗਤਾਂ ਨੂੰ ਜੋੜਦੇ ਰਹੋ। ਮੇਨ ਗੱਲ ਹੈ, ਗੁਰਬਾਣੀ ਨਾਲ ਜੁੜ ਗਏ ਸਭ ਕੁਝ ਮਿਲ ਗਿਆ, ਗੁਰਬਾਣੀ ਤੋਂ ਟੁੱਟ ਗਏ ਤੇ ਸਭ ਕੁਝ ਗਵਾ ਲਿਆ। ਭਾਵੇਂ ਅਸੀਂ ਦੁਨਿਆਵੀ ਤੌਰ ਤੇ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਮਾਇਆਧਾਰੀ ਹੋ ਜਾਈਏ, ਪਰ ਜਿੱਥੇ ਗੁਰਬਾਣੀ ਨਹੀਂ ਉੱਥੇ ਕੁਝ ਵੀ ਨਹੀਂ। ਤੇ ਆਪ ਸਭ ਧੰਨ ਹੋ, ਸਤਿਗੁਰੂ ਬਖਸ਼ਿਸ਼ ਕਰ ਰਹੇ ਹਨ। ਆਪ ਸਭ ਤੇ ਮਿਹਰ ਭਰਿਆ ਹੱਥ ਰੱਖਿਆ ਕਿ ਆਪ ਜੀ ਗੁਰੂ ਕੀ ਬਾਣੀ, ਧੰਨ ਧੰਨ ਗੁਰੂ ਨਾਨਕ ਸਾਹਿਬ ਦੇ ਬਖਸ਼ੇ ਗਾਡੀ ਰਾਹ ਤੇ ਆਪ ਸਭ ਚੱਲ ਰਹੇ ਹੋ। ਐਸੇ ਪ੍ਰਕਾਰ ਆਪ ਸਭ ਨੂੰ ਸਤਿਗੁਰੂ ਹੋਰ ਚੜ੍ਹਦੀ ਕਲਾ ਬਖਸ਼ਣ। ਆਪ ਸੇਵਾ ਕਰਦੇ ਰਹੋ, ਪਰਿਵਾਰਾਂ ਨੂੰ ਜੋੜਦੇ ਰਹੋ, ਬੱਚਿਆਂ ਨੂੰ ਨਾਲ ਜੋੜੋ, ਖਾਸ ਤੌਰ ਤੇ ਨੌਜਵਾਨ ਬੱਚੇ ਬੱਚੀਆਂ, ਛੋਟੇ ਬੱਚੇ ਬੱਚੀਆਂ, ਉਹਨਾਂ ਨੂੰ ਨਾਲ ਜੋੜਦੇ ਰਹੋਗੇ ਤੇ ਐਸੇ ਪ੍ਰਕਾਰ ਸਾਡਾ ਜੀਵਨ ਵੀ ਸੁਹੇਲਾ ਹੋਏਗਾ, ਉਹਨਾਂ ਨੂੰ ਵੀ ਸੁੱਖਾਂ ਦੀ ਪ੍ਰਾਪਤੀ ਹੋਏਗੀ। ਤੇ ਦਾਸ ਇੱਕ ਹੋਰ ਬੇਨਤੀ ਕਰ ਦੇਵੇ, ਅਦਾਰਾ Chardikla ਦੇ ਮਾਲਕ ਗੁਰੂ ਨਾਨਕ ਸਾਹਿਬ ਹਨ। ਹਾਂ, ਅਸੀਂ ਨਹੀਂ ਕੋਈ ਮਾਲਕ, ਅਸੀਂ ਸੇਵਾਦਾਰੀ ਹਾਂ। ਇਹ ਉਹਨਾਂ ਦੀ ਬਖਸ਼ਿਸ਼ ਦੇ ਨਾਲ ਜੋ ਮੇਰੇ ਪਿਤਾ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਸਰਦਾਰ ਜਗਜੀਤ ਸਿੰਘ ਦਰਦੀ ਦੇ ਉੱਤੇ, ਇਹ ਸੇਵਾਵਾਂ ਚੱਲ ਰਹੀਆਂ ਹਨ। ਆਪ ਸਭ ਦਾ ਸਹਿਯੋਗ ਹੈ ਤੇ ਐਸੇ ਨਾਲ ਹੀ ਬੇਨਤੀ ਕਰਾਂਗਾ, ਅੱਗੋਂ ਵੀ ਸਹਿਯੋਗ ਤੇ ਪਿਆਰ ਦਿੰਦੇ ਰਹੋ।
ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਹੋਣ। ਜਿੱਥੇ ਅੱਜ ਪ੍ਰਕਾਸ਼ ਪੁਰਬ ਦਾ ਦਿਹਾੜਾ ਵੀ ਹੈ, ਉੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀ ਵੀ ਦਿਹਾੜਾ ਹੈ। ਸੱਚੇ ਪਾਤਸ਼ਾਹ ਸਾਰੀ ਸਮੂਹ ਸੰਗਤਾਂ ਨੂੰ ਜਿੱਥੇ ਬਾਣੀ ਬਾਣੇ ਨਾਲ ਜੋੜੀ ਰੱਖਣ। ਔਰ ਇਹੀ ਬੇਨਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਕਿ ਸਾਡੀ ਕੌਮ ਅੰਮ੍ਰਿਤਧਾਰੀ ਹੋਏ, ਅੰਮ੍ਰਿਤ ਛਕੇ ਔਰ ਗੁਰੂ ਦੇ ਹੁਕਮ ਚ ਆਏ, ਪੀਵੋ ਪੋਲ ਖੰਡੇ ਧਾਰ ਹੋਏ ਜਨਮ ਸੁਹੇਲਾ। ਸੱਚੇ ਪਾਤਸ਼ਾਹ ਇਹ ਸਾਰਾ ਅੱਜ ਜੋ ਸਮਾਗਮ ਹੈ, ਜਸਬੀਰ ਕੌਰ ਭੈਣ ਜੀ ਜੋ ਰਜੌਰੀ ਗਾਰਡਨ ਦੇ ਬੜਾ ਹੀ ਕੋਈ ਨਾਂ ਤੋਂ ਮੁਹਤਾਜ ਨਹੀਂ ਹਨ। ਸਾਰਾ ਇਹ ਜੱਥਾ ਇਹ ਜੋੜੀ ਰੱਖਦੇ ਆ ਸੰਗਤਾਂ ਨੂੰ, ਉਹਨਾਂ ਦੇ ਵੱਲੋਂ ਅੱਜ ਇਹ ਸਾਰਾ ਸਮਾਗਮ ਉਲੀਕਿਆ ਗਿਆ। ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨਾਂ ਦੇ ਜੱਥੇ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਬਖਸ਼ਣ। ਇਹ ਅੰਮ੍ਰਿਤ ਵੇਲੇ ਵੀ ਜੋ ਸੋਸ਼ਲ ਮੀਡੀਆ ਰਾਹੀਂ, ਗੂਗਲ ਮੀਟ ਰਾਹੀਂ ਘਰੋਂ ਘਰੀ ਔਰ ਸੰਗਤਾਂ ਨਾਲ ਸੰਗਤਾਂ ਜੋੜੀ ਰੱਖਦੇ ਆ। ਹਰ ਰੋਜ਼ ਅੰਮ੍ਰਿਤ ਵੇਲਾ ਨਿਤਨੇਮ ਦੇ ਬਾਅਦ ਬਾਣੀਆਂ ਪੜ੍ਹਨੀਆਂ, ਹੋਰ ਕੀਰਤਨ ਕਰਨੇ, ਸਹਿਜ ਪਾਠ ਕਰਨੇ, ਇਹ ਸਾਰੇ ਇਹ ਸਮਾਗਮ ਨਾਲ ਇਹ ਉਲੀਕਦੇ ਆ, ਇਹ ਵੀ ਕਰਦੇ ਰਹਿੰਦੇ ਆ। ਸੱਚੇ ਪਾਤਸ਼ਾਹ ਇਹਨਾਂ ਦੇ ਜੱਥੇ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਅੱਜ ਬਹੁਤ ਹੀ ਸਾਡੇ ਪਿਆਰੇ ਹਰਮਨ ਪਿਆਰੇ ਹਰਪ੍ਰੀਤ ਸਿੰਘ ਜੀ ਵੀ ਸਾਡੇ ਵਿੱਚ ਹੈ Chardikla Time TV ਦੇ, ਔਰ ਬੜੀ ਨਿਮਰਤਾ ਹੈ ਇਹਨਾਂ ਦੇ ਫਾਦਰ ਸਾਹਿਬ 'ਚ ਵੀ, ਇਹਨਾਂ 'ਚ ਵੀ। ਸੱਚੇ ਪਾਤਸ਼ਾਹ ਇਹਨਾਂ ਤੇ ਵੀ ਇਹ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਇਹ ਸੋਸ਼ਲ ਮੀਡੀਆ, ਅੱਜ ਕੱਲ੍ਹ ਇਹ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ ਤੇ ਸਾਡੇ ਇਹ ਨੁਮਾਇੰਦੇ ਇਹ ਪੰਥ ਕੌਮ ਦੇ ਇਹਨਾਂ ਦੇ ਹੱਥ 'ਤੇ ਬਾਗਡੋਰ ਹੁੰਦੀ ਹੈ ਤੇ ਜ਼ਰੂਰ ਇਹ ਚੈਨਲ ਵੀ ਸੋਸ਼ਲ ਮੀਡੀਆ ਚੱਲਣੇ ਚਾਹੀਦੇ ਹੈ ਤੇ ਮਹਾਰਾਜ ਇਹਨਾਂ ਤੇ ਵੀ, ਪਰਿਵਾਰ ਤੇ ਵੀ, ਇਹਨਾਂ ਤੇ ਵੀ, ਇਹਨਾਂ ਦੇ ਚੈਨਲ ਤੇ ਵੀ ਸੱਚੇ ਪਾਤਸ਼ਾਹ ਕਿਰਪਾ ਰੱਖਣ ਤਾਂ ਕਿ ਇਹ ਸੰਸਾਰ ਨੂੰ ਇਹ ਬਾਣੀ ਤੇ ਸਮਾਗਮਾਂ ਨਾਲ, ਬਾਣੀ ਨਾਲ, ਕੀਰਤਨ ਸਮਾਗਮਾਂ ਨਾਲ ਜੋੜੀ ਰੱਖਣ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਧੰਨ ਧੰਨ ਸਾਹਿਬਜ਼ਾਦੇ ਅਜੀਤ ਸਿੰਘ, ਸਾਹਿਬਜ਼ਾਦੇ ਜੁਝਾਰ ਸਿੰਘ, ਸਾਹਿਬਜ਼ਾਦੇ ਜ਼ੋਰਾਵਰ ਸਿੰਘ, ਸਾਹਿਬਜ਼ਾਦੇ ਫਤਿਹ ਸਿੰਘ ਜੀ, ਉਹਨਾਂ ਦਾ ਅੱਜ ਅਸੀਂ ਸ਼ਹੀਦੀ ਹਫ਼ਤਾ ਜਿਹੜਾ ਚੱਲ ਰਿਹਾ ਹੈ, ਇੱਕ ਹਫ਼ਤੇ ਤੋਂ ਮਨਾ ਰਹੇ ਹਾਂ ਤੇ ਅੱਜ ਅਸੀਂ ਇੱਥੇ ਬੀਕਾਨੇਰ ਤੇ ਸਾਰੀ ਸੰਗਤ ਨੇ ਰਾਜੌਰੀ ਗਾਰਡਨ ਮਨਾਇਆ ਹੈ। ਤੇ ਬਾਬਾ ਜੀ ਮਿਹਰ ਕਰਨ, ਕਿਰਪਾ ਕਰਨ ਸਾਰੀ ਸੰਗਤ ਤੇ, ਐਸੇ ਤਰ੍ਹਾਂ ਪਿਆਰ ਪ੍ਰੇਮ ਸਾਡਾ ਸਾਰਿਆਂ ਦਾ ਬਣਿਆ ਰਹੇ। ਸਾਡੇ ਜੱਥੇ ਦਾ, ਜਸਵੀਰ ਕੌਰ ਜੱਥੇ ਤੇ ਮਿਹਰ ਭਰਿਆ ਹੱਥ ਰੱਖਣ ਸਤਿਗੁਰ ਜੀ। ਕਲਗੀਆਂ ਵਾਲੇ ਦੀ ਯਾਦ 'ਚ ਅਸੀਂ ਰਹੀਏ, ਉਹਨਾਂ ਦੇ ਬੱਚਿਆਂ ਨੂੰ ਹਮੇਸ਼ਾ ਯਾਦ ਕਰਦੇ ਰਹੀਏ, ਉਹਨਾਂ ਦੇ ਪਰਨੇ ਪੂਰਿਆਂ ਤੇ ਅਸੀਂ ਚੱਲਣਾ ਹੈ। ਬਾਬਾ ਜੀ ਹਮੇਸ਼ਾ ਸਾਡੀ ਬਾਂਹ ਫੜ ਕੇ ਰੱਖਣ, ਇਹੀ ਸਾਡੀ ਅਰਦਾਸ ਹੈ ਜੱਥੇ ਦੀ, ਸੰਗਤ ਦੀ, ਕਿ ਸਾਰੇ ਸਾਡੀ ਸੰਗਤ ਅੰਮ੍ਰਿਤ ਵੇਲੇ ਵੀ ਜੁੜਦੀ ਹੈ ਤੇ ਉਸ ਟਾਈਮ ਤੋਂ ਹੁਣ ਤੱਕ ਸਾਰੇ ਇਹ ਸਾਡੇ ਸਾਰੇ ਅੰਮ੍ਰਿਤ ਵੇਲੇ ਦੇ ਜੱਥੇ ਦੇ ਸਾਰੇ ਮੈਂਬਰਸ ਆਏ ਹੋਏ ਨੇ ਤੇ ਬਾਬਾ ਜੀ ਦੀ ਬੜੀ ਰਹਿਮਤ ਕਿਰਪਾ ਹੈ ਸਾਡੇ ਜੱਥੇ ਤੇ। ਐਸੇ ਤਰ੍ਹਾਂ ਵਾਹਿਗੁਰੂ ਉਹਨਾਂ ਨੇ ਹੋਰ ਚੜ੍ਹਦੀ ਕਲਾ 'ਚ ਰੱਖੇ, ਹੋਰ ਨਾਮ ਬਾਣੀ ਨਾਲ ਜੋੜੇ, ਇਹੀ ਅਰਦਾਸ ਹੈ। ਸਭ ਨੂੰ ਮੁਬਾਰਕ। ਦੇਸ਼ ਵਿਦੇਸ਼ 'ਚ ਜਿਹੜੀ ਸੰਗਤ ਦੇਖ ਰਹੀ ਹੈ, ਉਹਨਾਂ ਨੂੰ ਵੀ ਸਾਡੇ ਜੱਥੇ ਦੀ ਤਰਫੋਂ ਬਹੁਤ ਬਹੁਤ ਮੁਬਾਰਕਾਂ।